ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਪੰਜਾਬੀ ਕਹਾਣੀ, ਜੋ ਕਿ ਇੱਕ ਕਾਂ ਤੇ ਹੰਸ ਦੀ ਕਹਾਣੀ ਹੈ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਸੁੰਦਰ ਜੰਗਲ ਸੀ ਜਿਸ ਦੇ ਵਿਚਕਾਰ ਇੱਕ ਵੱਡੀ ਝੀਲ ਸੀ। ਉਸ ਝੀਲ ਦਾ ਪਾਣੀ ਇੰਨਾ ਸਾਫ਼ ਸੀ ਕਿ ਜਿਵੇਂ ਸ਼ੀਸ਼ੇ ਵਿੱਚੋਂ ਚੰਦ ਚਮਕਦਾ ਹੋਵੇ। ਝੀਲ ਦੇ ਕੰਢੇ ਹਰੇ-ਹਰੇ ਬੂਟੇ, ਰੁੱਖ ਤੇ ਖਿੜੀਆਂ ਹੋਈਆਂ ਕੋਮਲ-ਕੋਮਲ ਫੁੱਲਾਂ ਦੀਆਂ ਭਰੀਆਂ ਹੋਈਆਂ ਬਗੀਚੀਆਂ ਸਨ। ਉਸੇ ਝੀਲ ਦੇ ਵਿੱਚ ਇੱਕ ਸਫੈਦ ਹੰਸ ਰਹਿੰਦਾ ਸੀ। ਉਸ ਦੇ ਖੰਭ ਦੁੱਧ ਵਾਂਗ ਚਿੱਟੇ ਸਨ। ਜਦੋਂ ਉਹ ਝੀਲ ਵਿੱਚ ਤੈਰਦਾ ਤਾਂ ਪਾਣੀ ਉਸ ਦੀ ਪਰਛਾਂ ਦੇ ਨਾਲ ਮੋਤੀ ਵਾਂਗ ਚਮਕਦਾ। ਹੰਸ ਬਹੁਤ ਸਿਆਣਾ, ਇਮਾਨਦਾਰ ਤੇ ਦਿਲੋਂ ਨਰਮ ਸੁਭਾਅ ਵਾਲਾ ਸੀ। ਇਸੇ ਝੀਲ ਦੇ ਨੇੜੇ ਇੱਕ ਕਾਂ ਵੀ ਰਹਿੰਦਾ ਸੀ। ਕਾਂ ਕਾਲੇ ਖੰਭਾਂ ਵਾਲਾ, ਤਿੱਖੀ ਆਵਾਜ਼ ਵਾਲਾ। ਉਹ ਹੰਸ ਵਾਂਗ ਸ਼ਾਂਤ ਨਹੀਂ ਸੀ, ਬਲਕਿ ਹਮੇਸ਼ਾ ਕਿਸੇ ਨਾ ਕਿਸੇ ਚਲਾਕੀ ਤੇ ਸ਼ਰਾਰਤ ਵਿੱਚ ਲੱਗਿਆ ਰਹਿੰਦਾ ਸੀ। ਕਦੇ ਕਿਸੇ ਪੰਛੀ ਦੇ ਆਲ੍ਹਣੇ ਤੋਂ ਦਾਣੇ ਚੁਗ ਲੈਂਦਾ, ਕਦੇ ਬੂਟਿਆਂ। ਕਾਂ ਦੇ ਕਾਲੇ ਖੰਭ ਸਨ। ਕਾਂ ਕਾਲੇ ਪੰਖਾਂ ਵਾਲਾ, ਤਿੱਖੀ ਆਵਾਜ਼ ਵਾਲਾ ਸੀ। ਉਹ ਹੰਸ ਵਾਂਗ ਸ਼ਾਂਤ ਨਹੀਂ ਸੀ, ਬਲਕਿ ਹਮੇਸ਼ਾ ਕਿਸੇ ਨਾ ਕਿਸੇ ਚਲਾਕੀ ਤੇ ਸ਼ਰਾਰਤ ਵਿੱਚ ਰਹਿੰਦਾ ਸੀ। ਜਦੋਂ ਕਿਸੇ ਪੰਛੀ ਦੇ ਆਲ੍ਹਣੇ ਤੋਂ ਦਾਣੇ ਚੁੱਕ ਲੈਂਦਾ, ਕਦੇ ਬੂਟਿਆਂ ਵਿੱਚੋਂ ਕੀੜੇ ਕੱਢ ਕੇ ਖਾ ਲੈਂਦਾ। ਹਾਲਾਂਕਿ ਦੋਵੇਂ ਪੰਛੀ ਸੁਭਾਅ ਵਿੱਚ ਬਹੁਤ ਵੱਖਰੇ ਸਨ, ਪਰ ਇੱਕ ਗੱਲ ਉਹਨਾਂ ਵਿੱਚ ਸਾਂਝੀ ਸੀ ਕਿ ਦੋਵੇਂ ਹੁਸ਼ਿਆਰ ਤੇ ਚੁਸਤ ਸਨ। ਇੱਕ ਸਵੇਰ ਹੰਸ ਝੀਲ ਦੇ ਕੰਢੇ ਬੈਠਾ ਆਪਣੇ ਫੰਘ ਸਾਫ਼ ਕਰ ਰਿਹਾ ਸੀ। ਉਸੇ ਸਮੇਂ ਕਾਂ ਉੱਡ ਕੇ ਆਇਆ ਤੇ ਕਹਿਣ ਲੱਗਾ, "ਓ ਹੰਸ, ਤੇਰੇ ਚਿੱਟੇ ਖੰਭ ਬਹੁਤ ਸੋਹਣੇ ਨੇ, ਪਰ ਕੀ ਤੈਨੂੰ ਲੱਗਦਾ ਕਿ ਇਹ ਚਿੱਟਾਪਣ ਤੇਰੇ ਲਈ ਮੁਸੀਬਤ ਬਣ ਸਕਦਾ? ਲੋਕ ਤੈਨੂੰ ਦੂਰੋਂ ਵੇਖਣ ਆਉਂਦੇ ਨੇ, ਤੈਨੂੰ ਛੁਪਣ ਦਾ ਮੌਕਾ ਨਹੀਂ ਮਿਲਦਾ।" ਹੰਸ ਹੌਲੀ ਜਿਹਾ ਮੁਸਕਰਾਇਆ ਤੇ ਬੋਲਿਆ, "ਦੋਸਤ, ਜਦੋਂ ਦਿਲ ਸਾਫ਼ ਹੋਵੇ ਤਾਂ ਛੁਪਾਉਣ ਦੀ ਲੋੜ ਨਹੀਂ ਹੁੰਦੀ। ਮੈਂ ਸ਼ਿਕਾਰੀ ਤੋਂ ਨਹੀਂ ਡਰਦਾ, ਕਿਉਂਕਿ ਮੇਰੇ ਪੈਰ ਸੱਚਾਈ ਦੇ ਰਸਤੇ ਤੇ ਨੇ।" ਕਾਂ ਨੇ ਹੱਸ ਕੇ ਕਿਹਾ, "ਵੇਖਾਂਗੇ ਕਦੇ ਤੇਰੀ ਇਹ ਸੱਚਾਈ ਕਿਵੇਂ ਤੈਨੂੰ ਬਚਾਉਂਦੀ ਹੈ।" ਉਸ ਦਿਨ ਤੋਂ ਹੰਸ ਤੇ ਕਾਂ ਦੀ ਦੋਸਤੀ ਦੀ ਸ਼ੁਰੂਆਤ ਹੋ ਗਈ। ਦੋਵੇਂ ਇੱਕ ਦੂਜੇ ਦੇ ਸੱਚੇ ਦੋਸਤ ਬਣ ਗਏ। ਉਸ ਦਿਨ ਤੋਂ ਬਾਅਦ ਉਹਨਾਂ ਦੋਨਾਂ ਵਿੱਚ ਰੋਜ਼ ਮੁਲਾਕਾਤ ਹੋਣ ਲੱਗੀ। ਸਮਾਂ ਬੀਤਦਾ ਗਿਆ, ਹੰਸ ਤੇ ਕਾਂ ਦੀ ਦੋਸਤੀ ਮਜ਼ਬੂਤ ਹੋਣ ਲੱਗੀ। ਹਾਲਾਂਕਿ ਸੁਭਾਅ ਵਿੱਚ ਵੱਖਰੇ ਸਨ, ਪਰ ਗੱਲਾਂ ਕਰਨ ਵੇਲੇ ਦੋਜੇ ਦੋਵੇਂ ਇੱਕ ਦੂਜੇ ਦੀਆਂ ਕਹਾਣੀਆਂ ਸੁਣ ਕੇ ਖੁਸ਼ ਹੋ ਜਾਂਦੇ ਸਨ। ਕਾਂ ਹਮੇਸ਼ਾ ਚਲਾਕੀ ਦੀਆਂ ਗੱਲਾਂ ਕਰਦਾ। ਉਹ ਹੰਸ ਨੂੰ ਕਹਿੰਦਾ, "ਤੂੰ ਬਹੁਤ ਸਾਫ਼ ਸੁਥਰਾ ਰਹਿੰਦਾ, ਹਾਲਾਂਕਿ ਜ਼ਿੰਦਗੀ ਵਿੱਚ ਕਦੇ-ਕਦੇ ਥੋੜ੍ਹੀ ਚਲਾਕੀ ਵੀ ਲਾਜ਼ਮੀ ਹੁੰਦੀ ਆ। ਵੇਖ ਮੈਨੂੰ, ਮੈਂ ਕਈ ਵਾਰੀ ਭੁੱਖਾ ਨਹੀਂ ਰਹਿੰਦਾ, ਕਿਉਂਕਿ ਜਿੱਥੇ ਵੀ ਮੌਕਾ ਮਿਲਦਾ ਉੱਥੋਂ ਚੁਗ ਕੇ ਖਾ ਲੈਂਦਾ ਹਾਂ।"
ਹੰਸ ਹੌਲੀ ਜਿਹੇ ਸੁਭਾਅ ਨਾਲ ਸਮਝਾਉਂਦੇ ਹੋਏ ਬੋਲਿਆ, "ਕਾਂ ਦੋਸਤ, ਚਲਾਕੀ ਤੇ ਚੋਰੀ ਨਾਲ ਖਾਧਾ ਹੋਇਆ ਦਾਣਾ ਦਿਲ ਨੂੰ ਕਦੇ ਸੁੱਖ ਨਹੀਂ ਦਿੰਦਾ। ਸੱਚਾਈ ਨਾਲ ਮਿਲਿਆ ਹੋਇਆ ਅਨਾਜ ਭਾਵੇਂ ਥੋੜ੍ਹਾ ਹੀ ਹੋਵੇ, ਤਾਂ ਵੀ ਉਸ ਵਿੱਚ ਰੱਬ ਦੀ ਬਰਕਤ ਭਰੀ ਹੁੰਦੀ ਆ।" ਕਾਂ ਹੱਸ ਕੇ ਕਹਿੰਦਾ, "ਰੱਬ ਦੀ ਬਰਕਤ ਨਾਲ ਪੇਟ ਨਹੀਂ ਭਰਦਾ ਮੇਰੇ ਯਾਰ।" ਪਰ ਹੰਸ ਆਪਣੇ ਵਿਚਾਰਾਂ ਤੇ ਡਟਿਆ ਰਹਿੰਦਾ। ਇੱਕ ਦਿਨ ਝੀਲ ਤੇ ਬਹੁਤ ਭਿਆਨਕ ਤੂਫਾਨ ਆਇਆ। ਹਵਾ ਇੰਨੀ ਤੇਜ਼ ਸੀ ਕਿ ਪਾਣੀ ਦੀਆਂ ਲਹਿਰਾਂ ਆਕਾਸ਼ ਨੂੰ ਛੂਹ ਰਹੀਆਂ ਸਨ। ਕਈ ਛੋਟੇ ਪੰਛੀ ਰੁੱਖਾਂ ਤੋਂ ਡਿੱਗ ਗਏ, ਉਹਨਾਂ ਦੇ ਆਲ੍ਹਣੇ ਵੀ ਟੁੱਟ ਗਏ। ਉਸ ਸਮੇਂ ਹੰਸ ਪਾਣੀ ਵਿੱਚ ਸੀ। ਉਸ ਨੇ ਵੇਖਿਆ ਕਿ ਕਾਂ ਨੂੰ ਤੂਫਾਨ ਤੋਂ ਬਚਣ ਲਈ ਹੜਬੜਾਹਟ ਵਿੱਚ ਇੱਧਰ-ਉੱਧਰ ਉੱਡਣਾ ਪੈ ਰਿਹਾ। ਉਸ ਨੂੰ ਕੋਈ ਥਾਂ ਨਹੀਂ ਸੀ ਮਿਲ ਰਹੀ। ਹੰਸ ਨੇ ਚੀਕ ਕੇ ਕਿਹਾ, "ਕਾਂ, ਆ ਮੇਰੇ ਵੱਲ। ਝੀਲ ਦੇ ਕਿਨਾਰੇ ਇੱਕ ਪੱਥਰ ਹੈ, ਉਸ 'ਤੇ ਬੈਠ ਜਾ, ਤੈਨੂੰ ਹਵਾ ਘੱਟ ਲੱਗੇਗੀ।" ਕਾਂ ਪਹਿਲਾਂ ਤਾਂ ਹਿਚਕਚਾਇਆ, ਪਰ ਫਿਰ ਹੰਸ ਦੀ ਗੱਲ ਮੰਨ ਕੇ ਪੱਥਰ 'ਤੇ ਬੈਠ ਗਿਆ। ਤੂਫਾਨ ਖਤਮ ਹੋਇਆ ਤੇ ਕਾਂ ਨੇ ਸੋਚਿਆ, ਜੇ ਅੱਜ ਹੰਸ ਨਾ ਹੁੰਦਾ ਤਾਂ ਮੈਂ ਸ਼ਾਇਦ ਬਚਦਾ ਨਾ। ਉਸ ਦਿਨ ਤੋਂ ਕਾਂ ਦੇ ਦਿਲ ਵਿੱਚ ਹੰਸ ਲਈ ਇੱਜ਼ਤ ਵਧ ਗਈ। ਤੂਫਾਨ ਤੋਂ ਬਾਅਦ ਕਾਂ ਨੇ ਹੰਸ ਨੂੰ ਕਿਹਾ, "ਦੋਸਤ, ਅੱਜ ਮੈਂ ਸਮਝਿਆ ਕਿ ਸੱਚਾਈ ਤੇ ਦਿਲ ਦੀ ਨਰਮੀ ਵੀ ਕਈ ਵਾਰ ਬਚਾਅ ਕਰ ਜਾਂਦੀ ਆ। ਤੇਰੀ ਇਮਾਨਦਾਰੀ ਨੇ ਤੈਨੂੰ ਮੈਨੂੰ ਦੋਵਾਂ ਨੂੰ ਬਚਾ ਲਿਆ।" ਹੰਸ ਨੇ ਕਿਹਾ ਹੱਸ ਕੇ, "ਵੇਖਿਆ ਕਾਂ, ਰੱਬ ਉਹਨਾਂ ਦੀ ਰੱਖਿਆ ਕਰਦਾ ਜੋ ਦਿਲ 'ਚੋਂ ਸਾਫ਼ ਹੁੰਦੇ ਨੇ।" ਕਾਂ ਨੇ ਸੋਚਿਆ ਕਿ ਹੰਸ ਦੀਆਂ ਗੱਲਾਂ ਵਿੱਚ ਕੋਈ ਨਾ ਕੋਈ ਰਾਜ਼ ਤਾਂ ਜ਼ਰੂਰ ਹੈ। ਉਹ ਉਸ ਦੇ ਵੱਲ ਦੇਖਣ ਲੱਗਾ। ਜਦੋਂ ਉਸ ਨੂੰ ਉਸ ਦੇ ਵੱਲ ਦੇਖਦੇ ਦੇਖਦੇ ਮਨ ਹੀ ਮਨ ਵਿੱਚ ਇੱਕ ਵਿਚਾਰ ਆਇਆ ਤੇ ਉਹ ਸੋਚਣ ਲੱਗਾ, ਕਿਉਂ ਨਾ ਮੈਂ ਵੀ ਇਸ ਦੀ ਤਰ੍ਹਾਂ ਬਣਾਂ। ਇੱਕ ਦਿਨ ਜਦੋਂ ਹੰਸ ਝੀਲ ਵਿੱਚ ਕਮਲ ਦੇ ਫੁੱਲਾਂ ਦੇ ਨੇੜੇ ਤੈਰ ਰਿਹਾ ਸੀ, ਉਸ ਨੇ ਵੇਖਿਆ ਕਿ ਕੰਢੇ ਤੇ ਕੁਝ ਯਾਤਰੀ ਪਾਣੀ ਪੀ ਰਹੇ ਸਨ। ਉਹਨਾਂ ਦੇ ਹੱਥਾਂ ਵਿੱਚ ਦਾਣਿਆਂ ਦੀ ਇੱਕ ਥੈਲੀ ਸੀ। ਕੁਝ ਦਾਣੇ ਜ਼ਮੀਨ ਤੇ ਝੜ ਗਏ ਸਨ। ਕਾਂ ਤੁਰੰਤ ਉੱਡ ਕੇ ਥੈਲੀ ਤੇ ਝਪਟਿਆ ਤੇ ਕੁਝ ਦਾਣੇ ਚੁਗ ਲਏ। ਯਾਤਰੀ ਚੀਕੇ, "ਉਹ ਕਾਂ ਚੋਰ!" ਉਹ ਕਾਂ ਦੇ ਪਿੱਛੇ ਦੌੜੇ। ਕਾਂ ਘਬਰਾਹਟ ਵਿੱਚ ਇੱਧਰ-ਉੱਧਰ ਉੱਡ ਗਿਆ। ਆਖਿਰਕਾਰ ਹੰਸ ਦੇ ਨੇੜੇ ਆ ਕੇ ਲੁਕ ਗਿਆ। ਹੰਸ ਨੇ ਪੁੱਛਿਆ, "ਕਾਂ, ਤੂੰ ਇਹ ਕੀ ਕੀਤਾ? ਲੋਕ ਤੈਨੂੰ ਚੋਰ ਕਹਿ ਰਹੇ ਨੇ।" ਕਾਂ ਨੇ ਹੱਸ ਕੇ ਕਿਹਾ, "ਯਾਰ, ਇਹ ਛੋਟੇ ਦਾਣਿਆਂ ਲਈ ਉਹਨਾਂ ਦੀ ਪਰਵਾਹ ਨਹੀਂ ਕਰੀਦੀ। ਮੈਨੂੰ ਤਾਂ ਸਿਰਫ ਆਪਣੀ ਭੁੱਖ ਮਿਟਾਉਣੀ ਸੀ। ਇੰਨੇ ਛੋਟੇ ਜਿਹੇ ਤਾਂ ਦਾਣੇ ਸੀ ਉਹ।" ਹੰਸ ਨੇ ਗੰਭੀਰ ਹੋ ਕੇ ਬੋਲਿਆ, "ਕਾਂ, ਚੋਰੀ ਨਾਲ ਮਿਲਿਆ ਅਨਾਜ ਕਦੇ ਵੀ ਸੁੱਖ ਨਹੀਂ ਲਿਆਉਂਦਾ। ਇਹ ਦਾਣੇ ਤੇਰੇ ਪੇਟ ਵਿੱਚ ਜਾ ਕੇ ਤੈਨੂੰ ਬੇਚੈਨ ਰੱਖਣਗੇ।" ਕਾਂ ਨੇ ਸੁਣਿਆ ਤਾਂ ਸਹਿਮ ਗਿਆ। ਉਸ ਨੇ ਦਾਣੇ ਝੀਲ ਦੇ ਪਾਣੀ ਵਿੱਚ ਸੁੱਟ ਦਿੱਤੇ ਤੇ ਸੋਚਿਆ ਕਿ ਸ਼ਾਇਦ ਹੰਸ ਸਹੀ ਕਹਿੰਦਾ। ਕੁਝ ਦਿਨ ਬਾਅਦ ਜੰਗਲ ਵਿੱਚ ਸੋਕਾ ਪੈ ਗਿਆ। ਦਰੱਖਤਾਂ ਤੋਂ ਪੱਤੇ ਝੜ ਗਏ, ਘਾਹ ਸੁੱਕ ਗਿਆ ਤੇ ਕੀੜੇ ਲੁੱਕ ਗਏ। ਕਾਂ ਭੁੱਖਾ ਰਹਿ ਗਿਆ। ਉਹ ਹਰ ਥਾਂ ਭਟਕਦਾ ਰਿਹਾ, ਪਰ ਕੁਝ ਨਾ ਮਿਲਿਆ। ਉਹ ਹੰਸ ਦੇ ਕੋਲ ਗਿਆ ਤੇ ਬੋਲਿਆ, ਦੋਸਤ, ਤੂੰ ਤਾਂ ਕਹਿੰਦਾ ਸੀ ਕਿ ਸੱਚਾਈ ਨਾਲ ਜੀਣ ਵਾਲਿਆਂ ਨੂੰ ਰੱਬ ਕੁਝ ਨਾ ਕੁਝ ਜ਼ਰੂਰ ਦੇ ਦਿੰਦਾ, ਪਰ ਵੇਖ, ਮੈਂ ਤਾਂ ਭੁੱਖ ਨਾਲ ਤੜਫ ਰਿਹਾ। ਹੰਸ ਨੇ ਸ਼ਾਂਤੀ ਨਾਲ ਕਿਹਾ, ਕਾਂ, ਧੀਰਜ ਰੱਖ, ਰੱਬ ਦੀ ਰਜ਼ਾ 'ਚ ਭਰੋਸਾ ਰੱਖ। ਆ ਮੇਰੇ ਨਾਲ, ਮੈਂ ਤੈਨੂੰ ਦਿਖਾਵਾਂਗਾ ਕਿ ਸੱਚਾਈ ਵਾਲੇ ਨੂੰ ਕਿਵੇਂ ਭੁੱਖਾ ਨਹੀਂ ਰਹਿਣਾ ਪੈਂਦਾ। ਹੰਸ ਨੇ ਕਾਂ ਹੰਸ ਕਾਂ ਨੂੰ ਲੈ ਕੇ ਝੀਲ ਦੇ ਦੂਜੇ ਪਾਸੇ ਗਿਆ, ਜਿੱਥੇ ਕਿਸਾਨ ਖੇਤਾਂ ਨੂੰ ਪਾਣੀ ਪਿਲਾ ਰਿਹਾ ਸੀ। ਕਿਸਾਨ ਨੇ ਝੀਲ ਦੇ ਪਾਣੀ ਦੇ ਨਾਲ ਅਨਾਜ ਵੀ ਸੁੱਟਿਆ ਹੋਇਆ ਸੀ, ਤਾਂ ਜੋ ਪੰਛੀ ਚੁੱਕਣ ਤੇ ਉਸ ਦੀ ਫਸਲ ਨੂੰ ਨੁਕਸਾਨ ਨਾ ਪਹੁੰਚਾਉਣ। ਹੰਸ ਨੇ ਕਿਹਾ, ਵੇਖ, ਇਹ ਰੱਬ ਦੀ ਮਿਹਰ ਹੈ। ਕਿਸਾਨ ਆਪਣੇ ਫਾਇਦੇ ਲਈ ਹੀ ਸਹੀ, ਪਰ ਸਾਡੇ ਲਈ ਅਨਾਜ ਤਾਂ ਸੁੱਟਦਾ ਨਾ, ਪਰ ਅਸੀਂ ਇਸ ਤੋਂ ਆਪਣੀ ਭੁੱਖ ਮਿਟਾ ਸਕਦੇ ਹਾਂ ਬਿਨਾਂ ਚੋਰੀ ਕੀਤੇ। ਕਾਂ ਹੈਰਾਨ ਹੋ ਗਿਆ। ਉਸ ਨੂੰ ਅਹਿਸਾਸ ਹੋ ਗਿਆ ਕਿ ਸੱਚਮੁੱਚ ਸਾਫ਼ ਦਿਲ ਹੋਣ ਵਿੱਚ ਵੀ ਭਲਾ ਹੈ। ਉਸ ਰਾਤ ਕਾਂ ਨੇ ਸੋਚਿਆ, ਹੰਸ ਦੀਆਂ ਗੱਲਾਂ ਵਿੱਚ ਬਹੁਤ ਤਾਕਤ ਆ। ਮੈਂ ਹਮੇਸ਼ਾ ਚਲਾਕੀ ਤੇ ਚੋਰੀ ਕਰਦਾ, ਪਰ ਹੰਸ ਇਮਾਨਦਾਰੀ ਨਾਲ ਜੀ ਕੇ ਸੁਖੀ ਰਹਿੰਦਾ। ਸ਼ਾਇਦ ਮੈਨੂੰ ਵੀ ਆਪਣਾ ਰਾਹ ਬਦਲਣਾ ਚਾਹੀਦਾ। ਉਹ ਹੌਲੀ-ਹੌਲੀ ਆਪਣੇ ਰਾਹ ਨੂੰ ਬਦਲਣ ਬਾਰੇ ਸੋਚ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਉਹ ਵੀ ਕਿਸ ਤਰ੍ਹਾਂ ਹੰਸ ਦੇ ਵਾਂਗੂ ਰਹੇ। ਉਹ ਵੀ ਹੁਣ ਇਮਾਨਦਾਰੀ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਸੀ। ਇੱਕ ਦਿਨ ਜੰਗਲ ਵਿੱਚ ਸ਼ਿਕਾਰੀ ਆਇਆ। ਉਸ ਦੇ ਹੱਥ ਵਿੱਚ ਜਾਲ ਤੇ ਧਨੁੱਖ ਸੀ। ਉਹ ਝੀਲ ਦੇ ਕੰਢੇ ਆ ਕੇ ਸੋਚਣ ਲੱਗਾ, ਇਸ ਝੀਲ ਵਿੱਚ ਵੱਡੇ ਸੁੰਦਰ ਪੰਛੀ ਨੇ, ਖਾਸ ਕਰਕੇ ਉਹ ਚਿੱਟਾ ਹੰਸ। ਜੇ ਮੈਂ ਉਸ ਨੂੰ ਫੜ ਲਵਾਂ ਤਾਂ ਸ਼ਹਿਰ ਵਿੱਚ ਜਾ ਕੇ ਉਸ ਦੇ ਵੱਡੇ ਪੈਸੇ ਮਿਲਣਗੇ। ਕਾਂ ਦੂਰੋਂ ਇਹ ਗੱਲਾਂ ਸੁਣ ਰਿਹਾ ਸੀ। ਉਸ ਦੇ ਮਨ ਵਿੱਚ ਫੌਰਨ ਇਹ ਚਿੰਤਾ ਜਾਗੀ, ਜੇ ਸ਼ਿਕਾਰੀ ਹੰਸ ਨੂੰ ਫੜ ਕੇ ਲੈ ਗਿਆ ਤਾਂ ਉਹ ਮੇਰਾ ਸਭ ਤੋਂ ਚੰਗਾ ਦੋਸਤ ਆ। ਕਾਂ ਹੰਸ ਕੋਲ ਦੌੜ ਕੇ ਗਿਆ ਤੇ ਸਾਰੀ ਗੱਲ ਦੱਸੀ। ਹੰਸ ਕੇ ਹੰਸ ਨੇ ਸ਼ਾਂਤੀ ਨਾਲ ਕਿਹਾ, ਚਿੰਤਾ ਨਾ ਕਰ, ਰੱਬ ਸਭ ਦੇਖਦਾ ਗਾ, ਪਰ ਸਾਨੂੰ ਵੀ ਆਪਣੀ ਸਿਆਣਪ ਦੇ ਨਾਲ ਕੰਮ ਲੈਣਾ ਚਾਹੀਦਾ। ਕਾਂ ਨੇ ਸੋਚਿਆ, ਮੈਂ ਤਾਂ ਚਲਾਕ ਹਾਂ, ਸ਼ਾਇਦ ਮੇਰੀ ਇੱਥੇ ਕੰਮ ਚਲਾਕੀ ਕੰਮ ਨਹੀਂ ਕਰਨੀ। ਕਾਂ ਨੇ ਹੱਸ ਹੰਸ ਨੂੰ ਕਿਹਾ, ਤੂੰ ਝੀਲ ਦੇ ਪਾਣੀ ਵਿੱਚ ਆਮ ਤੈਰਦਾ ਰਹੀਂ, ਮੈਂ ਸ਼ਿਕਾਰੀ ਦੇ ਨੇੜੇ ਜਾ ਕੇ ਉਸ ਦੀ ਸੋਚ ਨੂੰ ਭਟਕਾਉਂਦਾ। ਜਦੋਂ ਸ਼ਿਕਾਰੀ ਜਾਲ ਲੈ ਕੇ ਹੰਸ ਦੇ ਨੇੜੇ ਆਏ ਤਾਂ ਕਾਂ ਉਸ ਦੇ ਸਿਰ ਉੱਤੇ ਉੱਡਣ ਲੱਗਾ ਤੇ ਉੱਚੀ ਉੱਚੀ ਕਾਂ ਕਾਂ ਕਰਕੇ ਉਸ ਦੇ ਕੰਨ ਖੱਟਣ ਲੱਗਾ। ਸ਼ਿਕਾਰੀ ਗੁੱਸੇ ਨਾਲ ਕਾਂ ਵੱਲ ਪੱਥਰ ਸੁੱਟਦਾ ਰਿਹਾ, ਪਰ ਕਾਂ ਫੁਰਤੀ ਨਾਲ ਬਚਦਾ ਗਿਆ। ਉਸ ਦੌਰਾਨ ਹੰਸ ਨੇ ਆਪਣੀ ਚਤੁਰਾਈ ਨਾਲ ਝੀਲ ਦੇ ਕੰਢੇ ਨੇ ਤੇ ਜਾ ਕੇ ਲੁਕ ਕੇ ਜਾਲ ਤੋਂ ਜਾਨ ਬਚਾ ਲਈ। ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸ਼ਿਕਾਰੀ ਨੂੰ ਹੰਸ ਨਾ ਮਿਲਿਆ ਤੇ ਨਾ ਹੀ ਕਾਂ। ਥੱਕ ਕੇ ਉਹ ਗੁੱਸੇ ਨਾਲ ਵਾਪਸ ਚਲਾ ਗਿਆ। ਕਾਂ ਹੱਸਦਾ ਹੋਇਆ ਹੰਸ ਕੋਲ ਗਿਆ ਤੇ ਆਇਆ ਤੇ ਕਿਹਾ, ਵੇਖ ਦੋਸਤ, ਅੱਜ ਮੇਰੀ ਚਲਾਕੀ ਤੇ ਤੇਰੀ ਸ਼ਾਂਤੀ ਦੋਵਾਂ ਨੇ ਮਿਲ ਕੇ ਸਾਨੂੰ ਬਚਾ ਲਿਆ। ਹੰਸ ਨੇ ਪਿਆਰ ਨਾਲ ਕਿਹਾ, ਹਾਂ ਦੋਸਤ, ਇਹੀ ਤਾਂ ਸੱਚੀ ਦੋਸਤੀ ਹੈ, ਜਦੋਂ ਦੋਵੇਂ ਇੱਕ ਦੂਜੇ ਦੀ ਕਮੀ ਨੂੰ ਪੂਰਾ ਕਰਦੇ ਆ। ਤੇਰੇ ਬਿਨਾਂ ਮੈਂ ਨਹੀਂ ਬਚ ਸਕਦਾ ਤੇ ਮੇਰੇ ਬਿਨਾਂ ਤੂੰ ਨਹੀਂ ਬਚ ਸਕਦਾ। ਕਾਂ ਦੇ ਦਿਲ ਵਿੱਚ ਬਹੁਤ ਖੁਸ਼ੀ ਹੋਈ। ਉਸ ਨੂੰ ਸਮਝ ਆਇਆ ਕਿ ਅਸਲੀ ਦੋਸਤੀ ਤਾਕਤ ਹੀ ਕਿਸੇ ਵੀ ਖਤਰੇ ਨਾਲੋਂ ਵੱਡੀ ਹੁੰਦੀ ਹੈ। ਉਸ ਰਾਤ ਕਾਂ ਨੇ ਸੋਚਿਆ, ਮੈਂ ਹਮੇਸ਼ਾ ਆਪਣੇ ਆਪ ਨੂੰ ਚਲਾਕ ਤੇ ਸਿਆਣਾ ਸਮਝਦਾ ਸੀ, ਪਰ ਹੰਸ ਦੀ ਸੱਚਾਈ ਤੇ ਧੀਰਜ ਨੇ ਮੈਨੂੰ ਸਬਕ ਸਿਖਾਇਆ ਕਿ ਚਲਾਕੀ ਨਾਲੋਂ ਨਾਲ ਨਾਲ ਇਮਾਨਦਾਰੀ ਵੀ ਜ਼ਰੂਰੀ ਹੁੰਦੀ ਹੈ। ਦੋਵੇਂ ਗੁਣ ਜੇ ਦੋਵੇਂ ਗੁਣ ਜੇ ਮਿਲ ਕੇ ਜ਼ਿੰਦਗੀ ਜਿਉਂਦੇ ਨੇ ਤਾਂ ਬਹੁਤ ਸੁੰਦਰ ਜ਼ਿੰਦਗੀ ਬਣਾ ਦਿੰਦੇ ਨੇ। ਇਸ ਲਈ ਸਾਨੂੰ ਹਮੇਸ਼ਾ ਬੁਰੀਆਂ ਗੱਲਾਂ ਕਰਕੇ ਹੀ ਨਹੀਂ ਅੱਗੇ ਵਧਣਾ ਚਾਹੀਦਾ। ਪਰਮਾਤਮਾ ਨੇ ਸਾਡੇ ਵਿੱਚ ਕਈ ਗੁਣ ਦਿੱਤੇ ਨੇ। ਜੇਕਰ ਸਾਡੇ ਅੰਦਰ ਚਲਾਕੀ ਹੈ ਤਾਂ ਸਾਡੇ ਅੰਦਰ ਇੱਕ ਸੱਚੀ ਭਾਵਨਾ ਵੀ ਹੈ, ਜਿਸ ਦੇ ਨਾਲ ਅਸੀਂ ਦੋਸਤੀ ਨਾਲ ਵੀ ਬਹੁਤ ਕੁਝ ਕਰ ਸਕਦੇ ਹਾਂ। ਤੇ ਜਦੋਂ ਅਸੀਂ ਦੋਸਤੀ ਕਰਦੇ ਹਾਂ ਤੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਮੁਸੀਬਤ ਵਿੱਚ ਇੱਕ ਦੂਜੇ ਦੇ ਨਾਲ ਖੜ੍ਹ ਜਾਂਦੇ ਹਾਂ, ਤਾਂ ਉਦੋਂ ਸਾਨੂੰ ਕੋਈ ਵੀ ਹਰਾ ਨਹੀਂ ਸਕਦਾ ਤੇ ਅਸੀਂ ਡਟ ਕੇ ਹਰ ਮੁਸੀਬਤ ਦਾ ਸਾਹਮਣਾ ਕਰ ਸਕਦੇ ਹਾਂ। ਉਸ ਦਿਨ ਤੋਂ ਬਾਅਦ ਕਾਂ ਤੇ ਹੰਸ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ। ਹੁਣ ਉਹ ਦੋਵੇਂ ਆਪਣੀ ਤਾਂ ਰੱਖਿਆ ਕਰਦੇ ਹੀ ਸੀ, ਜੰਗਲ ਦੇ ਹੋਰਾਂ ਪੰਛੀਆਂ ਦੀ ਵੀ ਰੱਖਿਆ ਕਰਦੇ ਸਨ। ਉਹਨਾਂ ਦੋਨਾਂ ਦੀ ਦੋਸਤੀ ਜੰਗਲ ਦੇ ਵਿੱਚ ਮਿਸਾਲ ਬਣ ਗਈ ਸੀ। ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਤੇ ਆਓ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।